ਹੋ ਸਿਰ ਤੇ ਗੁਰੂ ਗੋਬਿੰਦ ਦੀਆਂ ਓਟਾਂ, ਪਾਉਣੀਆਂ ਸਰਬਜੀਤ ਨੂੰ ਵੋਟਾਂ। ਹੋ ਸਿਰ ਤੇ ਗੁਰੂ ਗੋਬਿੰਦ ਦੀਆਂ ਓਟਾਂ, ਪਾਉਣੀਆਂ ਸਰਬਜੀਤ ਨੂੰ ਵੋਟਾਂ। ਹੱਕ ਵਿੱਚ ਸਿੰਘਾਂ ਦੇ, ਹੱਕ ਵਿੱਚ ਸਿੰਘਾਂ ਦੇ ਤੁਰੀ ਜਵਾਨੀ ਬਈ ਲੰਡੀਆਂ ਜੀਪਾਂ ਘੁੰਮਦੀਆਂ। ਹੋ ਕਾਮਯਾਬੀਆਂ ਕਦਮ ਖਾਲਸਾ ਜੀ ਦੇ ਚੁੰਮਦੀਆਂ ਬਈ ਖਾਲਸਾ ਜੀ ਦੇ ਚੁੰਮਦੀਆਂ। ਹੋ ਸਿਰ ਤੇ ਗੁਰੂ ਗੋਬਿੰਦ ਦੀਆਂ ਓਟਾਂ, ਪਾਉਣੀਆਂ ਅੰਮ੍ਰਿਤਪਾਲ ਨੂੰ ਵੋਟਾਂ। ਹੋ ਸਿਰ ਤੇ ਗੁਰੂ ਗੋਬਿੰਦ ਦੀਆਂ ਓਟਾਂ, ਪਾਉਣੀਆਂ ਅੰਮ੍ਰਿਤਪਾਲ ਨੂੰ ਵੋਟਾਂ। ਹੱਕ ਵਿੱਚ ਸਿੰਘਾਂ ਦੇ, ਹੱਕ ਵਿੱਚ ਸਿੰਘਾਂ ਦੇ ਤੁਰੀ ਜਵਾਨੀ ਬਈ ਲੰਡੀਆਂ ਜੀਪਾਂ ਘੁੰਮਦੀਆਂ।